ਤੇ ਕੀ ਨਾਂ ਤੁਹਾਡਾ?
ਮੇਰਾ ਨਾਂ ਕਮਲਾ ਦੇਵੀ।
ਹਾਂਜੀ, ਜਿਹੜੀ ਤੁਹਾਡੀ ਬੇਟੀ ਤੇ ਸਹੁਰੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਕਿ ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਘਰ ਵਾਲੇ ਨੇ ਆਤਮ ਹੱਤਿਆ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇੱਦਾਂ ਦੀ ਕੋਈ ਗੱਲ ਨਹੀਂ ਸੀ, ਬੜੇ ਸੋਹਣੇ ਇਹਨਾਂ ਦੇ ਰਿਲੇਸ਼ਨ ਚੱਲਦੇ ਸੀਗੇ, ਗੱਲਬਾਤ ਹੁੰਦੀ ਸੀ ਸਾਰੀ, ਬੱਚਿਆਂ ਨਾਲ ਵੀ, ਇਹਦੇ ਨਾਲ ਵੀ। ਥੋੜ੍ਹੇ ਦਿਨ ਪਹਿਲਾਂ ਇਹ ਪ੍ਰਾਹੁਣਾ ਫੋਨ ਕਰਦਾ ਸੀਗਾ ਤਾਂ ਉਹ ਗਲਤ ਬਹੁਤ ਬੋਲਦਾ ਸੀ ਡਰਿੰਕ ਕਰਕੇ। ਤਾਂ ਫਿਰ ਇਹਨਾਂ ਨੇ ਫੋਨ ਨਹੀਂ ਚੱਕਿਆ, ਬੱਚੇ ਵੀ ਡਰਦੇ ਸੀਗੇ, ਬੱਚੇ ਕਹਿੰਦੇ ਸੀ ਸਾਨੂੰ ਗਾਲਾਂ ਕੱਢਦਾ। ਤਾਂ ਇਸ ਤੋਂ ਬਾਅਦ ਜਦੋਂ ਉਹਦਾ ਪਤਾ ਲੱਗਾ ਵੀ ਉੱਧਰ ਬਿਮਾਰ ਵਾ ਉਹ, ਫਿਰ ਮੈਂ ਪਤਾ ਕਰਨ ਗਈ ਉੱਥੇ ਘਰ। ਮੈਨੂੰ ਕਹਿੰਦੇ ਵੀ ਇੱਥੇ ਨਹੀਂ ਆਉਣਾ, ਤੁਸੀਂ ਉੱਧਰ ਹੀ ਜਾ ਕੇ ਬੈਠੋ, ਤੁਹਾਡਾ ਕੋਈ ਵਿੱਚ ਇਹਦੇ ਲਿੰਕ ਨਹੀਂ ਹੈਗਾ। ਤਾਂ ਫਿਰ ਜਦੋਂ ਅਸੀਂ ਗਏ ਇਕੱਠੇ ਹੋ ਕੇ, ਫਿਰ ਸਾਨੂੰ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ। ਜਦੋਂ ਫਿਰ ਉਹਦੀ ਡੈੱਡ ਬੋਡੀ ਆ ਗਈ ਆ ਤਾਂ ਫਿਰ ਸਾਨੂੰ ਉਹਨਾਂ ਨੇ ਕੋਈ ਗੱਲਬਾਤ ਨਹੀਂ ਦਿੱਤੀ, ਸਾਡੇ 'ਤੇ ਝੂਠਾ ਪਰਚਾ ਕਟਾ ਦਿੱਤਾ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਅੱਗੇ ਤੋਂ ਕਿਸੇ ਲੜਕੀ ਦੇ ਨਾਲ ਇੱਦਾਂ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਅਸੀਂ ਬੜੇ ਤੰਗ ਹੋ ਕੇ ਇਹ ਇੰਟਰਵਿਊ ਦੇ ਰਹੇ ਹਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਵਿੰਦਰ ਕੌਰ।
ਕਿਹੜਾ ਪਿੰਡ?
ਸ਼ੇਖਪੁਰੀ ਸ਼ਾਮ ਨਗਰ, ਗਲੀ ਨੰਬਰ 7, ਫਗਵਾੜਾ।
ਇਹ ਕੀ ਮਾਮਲਾ ਜਿਹੜੇ ਤੁਹਾਡੇ ਹਸਬੈਂਡ ਬਾਹਰੋਂ ਆਏ ਸੀ, ਉਹਨਾਂ ਦੀ ਡੈੱਡ ਬੋਡੀ ਆਈ ਸੀ, ਉਸ ਸੰਬੰਧੀ ਤੁਹਾਡੇ ਖਿਲਾਫ ਇੱਕ ਮਾਮਲਾ ਦਰਜ ਹੋਇਆ?
ਜੀ, ਉਹਨਾਂ ਨੇ ਮੇਰੇ 'ਤੇ ਗਲਤ ਆਰੋਪ ਲਾਏ ਆ, ਮੇਰੇ ਸੱਸ ਸਹੁਰਾ ਨੇ ਅਤੇ ਮੇਰੀ ਨਨਾਣ ਇਟਲੀ ਤੋਂ ਆਈ ਸੀ ਸਰੋਜ ਰਾਣੀ, ਉਹਨਾਂ ਨੇ ਗਲਤ ਆਰੋਪ ਲਾਏ ਆ ਮੇਰੇ 'ਤੇ। ਮੇਰੇ ਹਸਬੈਂਡ ਦੀ ਡੈਥ ਤਾਂ ਬਾਹਰ ਹੋਈ ਆ ਅਤੇ ਇਹਨਾਂ ਨੇ ਮੇਰੇ 'ਤੇ ਗਲਤ ਆਰੋਪ ਕੀਤੇ ਆ ਕਿ ਮੈਂ ਕਾਰਨ ਆ ਉਹਨਾਂ ਦੀ ਮੌਤ ਦਾ। ਮੇਰੀ ਤਾਂ ਉਹਨਾਂ ਨਾਲ ਗੱਲ ਵੀ ਨਹੀਂ ਹੋਈ ਸੀ 15-20 ਦਿਨ ਤੋਂ। ਮੈਂ ਕਿੱਦਾਂ ਮਤਲਬ ਉਹਨਾਂ ਨਾਲ ਉਹ ਕਰ ਸਕਦੀ ਹਾਂ? ਚਲੋ ਸਾਡੀ ਮਾੜੀ ਮੋਟੀ ਲੜਾਈ ਹੁੰਦੀ ਸੀ, ਉਹ ਡਰਿੰਕ ਕਰਕੇ ਗਲਤ ਬੋਲਦੇ ਸੀਗੇ, ਇਸ ਕਰਕੇ ਮੈਂ ਨਹੀਂ ਕੋਲ ਚੱਕਦੀ ਸੀ। ਬੱਚਿਆਂ ਨਾਲ ਵੀ ਗਲਤ ਬੋਲਦੇ ਸੀ, ਬੱਚਿਆਂ ਨਾਲ ਵੀ ਨਹੀਂ ਗੱਲ ਹੁੰਦੀ ਸੀ। ਇਸ ਕਰਕੇ ਉਹਨਾਂ ਨੇ ਮੇਰੇ 'ਤੇ ਗਲਤ ਆਰੋਪ ਲਾਏ ਆ, ਇੱਦਾਂ ਦਾ ਕੁਛ ਨਹੀਂ ਹੈਗਾ।
ਹੁਣ ਜਿੱਦਾਂ ਉਹਨਾਂ ਦੇ ਮਾਪੇ ਕਹਿੰਦੇ ਵੀ ਇਹ ਜਾਣ ਕੇ ਉਹਨੇ ਜ਼ਹਿਰ ਖਾਧੀ ਆ ਤਾਂ ਸੁਸਾਈਡ ਕੀਤਾ।
ਨਹੀਂ, ਇਹ ਸਭ ਝੂਠ ਆ।
ਤਾਂ ਇਹ ਹੁਣ ਤੁਸੀਂ ਇਹਦੇ ਬਾਰੇ ਕੋਈ ਇਨਕੁਆਇਰੀ ਵਗੈਰਾ ਪਾਈ?
ਹਾਂਜੀ, ਇਹਦੇ ਬਾਰੇ ਅਸੀਂ ਇਨਕੁਆਇਰੀ ਪਾਈ ਆ। ਇਨਕੁਆਇਰੀ ਵਿੱਚ ਦੇਖੋ, ਉਹਨਾਂ ਦੀ ਡੈਥ ਉੱਧਰ ਹੋਈ ਆ ਨਾ, ਉਹਨਾਂ ਦਾ ਪੋਸਟਮਾਰਟਮ ਉੱਧਰ ਹੋਣਾ ਚਾਹੀਦਾ ਸੀਗਾ, ਉੱਧਰੋਂ ਰਿਪੋਰਟ ਆਉਣੀ ਚਾਹੀਦੀ ਸੀਗੀ। ਇਹਨਾਂ ਨੇ ਇੰਡੀਆ ਲਿਆ ਕੇ ਉਹਨਾਂ ਦਾ ਇੱਧਰ ਵੀ ਪੋਸਟਮਾਰਟਮ ਕਰਵਾਇਆ। ਜੇ ਇੱਧਰ ਪੋਸਟਮਾਰਟਮ ਹੋਇਆ ਉਹਦੀ ਅਤੇ ਇੰਡੀਆ ਦੀ ਅਤੇ ਉਹ ਜਿਹੜੀ ਕੁਵੈਤ 'ਚ ਹੋਇਆ ਉਹਨਾਂ ਦਾ ਪੋਸਟਮਾਰਟਮ, ਉਹਦੀ ਰਿਪੋਰਟ ਸਾਨੂੰ ਦਿੱਤੀ ਜਾਵੇ, ਉਹ ਤੋਂ ਜਾਂਚ ਕੀਤੀ ਜਾਵੇ ਵੀ ਉਹਨਾਂ ਦੀ ਡੈਥ ਕਿੱਦਾਂ ਹੋਈ ਆ।
ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਤਿੰਨ ਆ ਜੀ।
ਦੋ ਮੇਰੇ ਕੋਲ ਆ, ਇੱਕ ਮੈਂ ਆਪਣੀ ਨਨਾਣ ਕੰਚਨ ਰਾਣੀ ਨੂੰ ਦਿੱਤਾ ਹੋਇਆ ਵਾ ਬੇਬੀ, ਤੀਜਾ ਮੁੰਡਾ ਉਹਨਾਂ ਨੂੰ ਦਿੱਤਾ ਹੋਇਆ। ਹਾਂਜੀ।
ਤੁਹਾਡੇ ਹਸਬੈਂਡ ਵਾਈਫ ਦੇ ਕਿੱਦਾਂ ਸੰਬੰਧ ਸੀਗੇ, ਮਤਲਬ ਕਿ ਰਿਲੇਸ਼ਨ?
ਵਧੀਆ ਸੀਗੇ। ਜਿੱਦਾਂ ਮੈਨੂੰ 6 ਕੁ ਸਾਲ ਪਹਿਲਾਂ ਪਤਾ ਲੱਗਾ ਉਹਨਾਂ ਦੇ ਨਜਾਇਜ਼ ਸੰਬੰਧ ਆ ਕਿਸੇ ਔਰਤਾਂ ਦੇ ਨਾਲ, ਅਤੇ ਉਹਨਾਂ ਦੇ ਸਬੂਤ ਵੀ ਮੇਰੇ ਕੋਲ ਵਾ, ਅਤੇ ਉਹਦੇ ਕਰਕੇ ਸਾਡੇ ਵਿੱਚ ਬਹੁਤ ਜ਼ਿਆਦਾ ਲੜਾਈ ਰਹਿੰਦੀ ਸੀ। ਡਰਿੰਕ ਕਰਕੇ ਉਹ ਕੁੱਟਮਾਰ ਵੀ ਕਰਦੇ ਸੀਗੇ। ਮੈਂ ਫਿਰ ਵੀ ਬੱਚਿਆਂ ਕਰਕੇ ਬਰਦਾਸ਼ਤ ਕਰਦੀ ਰਹੀ, ਚਲੋ ਆਪੇ ਠੀਕ ਹੋਣਗੇ ਹੌਲੀ ਹੌਲੀ, ਪਰ ਨਹੀਂ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ ਅਤੇ ਕੁਛ ਉਹਨਾਂ ਦੀ ਫੈਮਿਲੀ ਵੀ ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਕਰਦੀ ਸੀ ਸਾਡੀ ਲੜਾਈ ਕਰਾਉਣ ਵਿੱਚ।
ਤੁਹਾਡੇ ਬੱਚੇ ਹੁਣ ਕਿੱਥੇ?
ਬੱਚੇ ਮੇਰੇ ਮੇਰੀ ਸੱਸ ਕੋਲ ਆ ਅਤੇ ਮੈਨੂੰ ਮੇਰੇ ਬੱਚੇ ਦਵਾਏ ਜਾਣ।
ਅੱਛਾ।
ਮੈਨੂੰ ਸਰਕਾਰ ਤੋਂ ਇਹੀ ਮੰਗ ਆ, ਮੈਨੂੰ ਇਨਸਾਫ ਦਿੱਤਾ ਜਾਵੇ, ਇਸ ਕਾਰਵਾਈ 'ਤੇ ਜਾਂਚ ਕੀਤੀ ਜਾਵੇ ਵੀ ਮੇਰੇ ਹਸਬੈਂਡ ਦੀ ਮੌਤ ਕਿੱਦਾਂ ਹੋਈ ਆ। ਅਤੇ ਮੇਰੀ ਸਰਕਾਰ ਅੱਗੇ ਦਰਖਾਸਤ ਵਾ ਕਿ ਕਿਸੇ ਵੀ ਕੁੜੀ ਦੇ ਨਾਲ ਇਹ ਸਭ ਕੁਛ ਨਾ ਹੋਵੇ, ਕਿ ਇਹਦੀ ਜਾਂਚ ਕੀਤੀ ਜਾਵੇ।
ਤੁਹਾਡੇ ਸਹੁਰੇ ਪਰਿਵਾਰ ਵੱਲੋਂ ਤੁਹਾਡੇ 'ਤੇ ਇਲਜ਼ਾਮ ਲਗਾਏ ਜਾ ਰਹੇ ਵੀ ਤੁਹਾਡੇ ਵੀ ਕਿਸੇ ਨਾਲ ਨਜਾਇਜ਼ ਸੰਬੰਧ ਆ, ਕੋਈ ਇੱਦਾਂ ਹੀ ਕਰ।
ਨਹੀਂ, ਇਹ ਸਾਰੇ ਆਰੋਪ ਗਲਤ ਵਾ। ਮੈਂ ਤਾਂ ਕਦੇ ਘਰੋਂ ਬਾਹਰ ਵੀ ਨਹੀਂ ਹੁੰਦੀ ਸੀ, ਮੇਰੇ ਘਰੇ ਕੈਮਰੇ ਲੱਗੇ ਆ, ਇੱਦਾਂ ਦਾ ਕੁਛ ਨਹੀਂ ਸੀ। ਇਹ ਉਹਨੂੰ ਭੜਕਾਉਂਦੇ ਸੀਗੇ ਫੋਨ 'ਤੇ, ਮੇਰੇ ਸੱਸ ਸਹੁਰਾ, ਮੇਰੀਆਂ ਨਨਾਣਾਂ ਸਾਰੇ ਭੜਕਾਉਂਦੇ ਸੀ। ਉਹ ਭੜਕ ਕੇ ਡਰਿੰਕ ਕਰਦਾ ਸੀ, ਡਰਿੰਕ ਦਾ ਆਦੀ ਸੀਗਾ ਅਤੇ ਉਹਨਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਕਰਦਾ ਸੀ, ਇਸ ਕਰਕੇ ਲੜਾਈ ਝਗੜਾ ਰੱਖਦਾ ਸੀ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ, ਉਹਨਾਂ ਦੀ ਡੈਥ ਕਿੱਦਾਂ ਹੋਈ ਆ ਅਤੇ ਮੇਰੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਇੱਕ ਮੇਰੇ ਹਸਬੈਂਡ ਨੇ ਜਿੱਦਾਂ ਅਸੀਂ ਆਪਣਾ ਘਰ ਬਣਾਇਆ ਆ, ਉਹ ਜਾਇਦਾਦ 'ਤੇ ਕਬਜ਼ਾ ਕਰਨਾ ਚਾਹੁੰਦੇ ਆ।
ਕੌਣ ਕਬਜ਼ਾ ਕਰਨਾ ਚਾਹੁੰਦਾ?
ਸੱਸ ਸਹੁਰਾ ਮੇਰੇ ਅਤੇ ਮੇਰੀ ਨਨਾਣ ਸਰੋਜ ਰਾਣੀ।
ਸਤਪਾਲ ਸਿੰਘ।
ਹਾਂਜੀ, ਇਸ ਮਾਮਲੇ ਕੀ ਕਹਿਣਾ ਚਾਹੁੰਦੇ ਜਿਹੜੇ ਇੱਕ ਉਹਨਾਂ ਸਹੁਰੇ ਪਰਿਵਾਰ ਵੱਲੋਂ ਇਹਨਾਂ ਦੇ ਕੀਤਾ ਗਿਆ ਪਰਚਾ ਦਰਜ?
ਦੇਖੋ, ਜੋ ਵੀ ਇਹਨਾਂ ਤੇ ਪਰਚਾ ਝੂਠਾ ਦਿੱਤਾ ਗਿਆ, ਜੋ ਵੀ ਝੂਠੇ ਸਬੂਤ ਦਿੱਤੇ ਗਏ, ਠੀਕ ਹੈ ਜੀ, ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਨੂੰ ਗਰੀਬ ਪਰਿਵਾਰ ਨੂੰ ਨਜਾਇਜ਼ ਜਿਹੜੀ ਹੋਈ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਤਾਂ ਆਪਾਂ ਮਿਲਣਾ ਸੀ ਚਲੋ ਮੈਂ ਕਿਹਾ ਜੇ ਇੱਥੇ ਫੋਨ ਤੇ ਗੱਲ ਹੋ ਜਾਵੇ ਆਪਣੀ। ਇੱਕ ਤੁਹਾਡੇ ਕੋਲ ਇੱਕ ਮੈਟਰ ਸੀ ਫਗਵਾੜੇ ਦਾ, ਜੱਗੇ ਜੱਗੇ ਕਿਹੜਾ ਜਾਂ ਪਵਨਜੀਤ ਸਿੰਘ ਮੁੰਡਾ ਜਿਹੜਾ ਬਾਹਰੋਂ ਆਇਆ ਸੀਗਾ, ਜਿਹਦੀ ਲਾਸ਼ ਆਈ ਸੀ।
ਹੂੰ ਹੂੰ।
ਕੁੜੀ ਇੱਥੇ ਦੀ ਆ ਆਪਣੇ ਡਵਿੱਡੇ ਰਾਣੇ ਦੀ।
ਦੱਸੋ ਜੀ ਅੱਗੇ।
ਮੈਂ ਕਿਹਾ ਸਰ ਉਹਦੇ ਤੇ ਕੀ ਆ, ਉਹਨਾਂ ਤੇ ਕਿਹਾ ਵੀ ਜਾਣੀ ਕਿ ਬੰਦੇ ਉਹਦੀ ਹਸਬੈਂਡ ਦੀ ਮੌਤ ਅਟੈਕ ਨਾਲ ਹੋਈ ਆ, ਕਹਿੰਦੇ ਵੀ ਉਹ ਕਹਿੰਦੇ ਵੀ ਜਾਣੀ ਕਿ ਜ਼ਹਿਰੀਲੀ ਆਤਮ ਹੱਤਿਆ ਕੀਤੀ ਆ।
ਹੂੰ। ਉਹ ਨਹੀਂ ਜੀ, ਉਹਨਾਂ ਨੇ ਜੋ ਪੇਪਰ ਲਿਖ ਕੇ ਭੇਜਿਆ ਨਾ ਬਾਹਰੋਂ, WhatsApp ਤੇ ਆਏ ਆ, ਉਹ 'ਚ ਇਹੀ ਲਿਖਿਆ ਵੀ ਹਾਂ, ਇਹ ਕਾਰਨ ਜਿਹੜਾ ਆ ਇਹਦੇ ਮਾਤਾ ਪਿਤਾ ਤੇ ਇਹ ਆ।
ਤੇ ਮੈਡਮ ਜਿੱਦਾਂ ਉਹਨਾਂ ਦਾ ਕਹਿਣ ਦਾ ਇਹ ਉਹਨਾਂ ਦਾ ਇਹ ਵੀ ਕਹਿੰਦੇ ਵੀ ਪੋਸਟਮਾਰਟਮ ਤਾਂ ਇੱਥੇ ਆ ਕੇ ਹੋਇਆ, ਜੇ ਕਹਿੰਦੇ ਉੱਥੇ ਜ਼ਹਿਰੀਲੀ ਚੀਜ਼ ਖਾਧੀ ਹੁੰਦੀ ਉੱਥੇ ਪੋਸਟਮਾਰਟਮ ਹੋਣਾ ਸੀਗਾ।
ਪੋਸਟਮਾਰਟਮ ਹੋ ਗਿਆ ਨਾ, ਪੋਸਟਮਾਰਟਮ ਦੀ ਰਿਪੋਰਟ ਆ ਜਾਊਗੀ, ਉਹ ਦੇਖ ਲਾਂਗੇ। ਠੀਕ ਆ, ਇਹ ਤਾਂ ਬਹੁਤ ਕੁਝ ਕਹਿੰਦੇ ਆ, ਇਨਵੈਸਟੀਗੇਸ਼ਨ ਚੱਲ ਰਹੀ ਆ।
ਨਹੀਂ ਨਹੀਂ, ਜਿੱਦਾਂ ਉਹਨਾਂ ਦੇ ਇਹਨਾਂ ਨੇ ਇਨਕੁਆਰੀ, ਮੈਂ ਕਿਹਾ ਇੱਧਰੋਂ ਇਨਕੁਆਰੀ ਪਈ ਹੈ ਜੀ, ਮੈਂ ਕਿਹਾ ਜੀ।
ਇਨਕੁਆਰੀ ਪਈ ਆ, ਇਨਕੁਆਰੀ ਤੇ ਪਤਾ ਨਹੀਂ ਹਜੇ ਕੁਝ ਕੋਈ ਉਹ ਨਹੀਂ ਹੈਗਾ। ਠੀਕ ਆ।
ਹਾਂਜੀ।
ਹਾਂਜੀ।
ਨਹੀਂ, ਹੁਣ ਫਿਰ ਆਪਾਂ ਇਹਨਾਂ ਦੇ ਜਿਹੜੀ ਮਤਲਬ ਕਿ ਜੀ ਇਹਨਾਂ ਦੇ ਜਿਹੜੇ ਲਾਏ ਆ ਇਹਨਾਂ ਨੇ ਇਲਜ਼ਾਮ, ਕਹਿੰਦੇ ਵੀ ਮੇਰੇ ਹਸਬੈਂਡ ਦੇ ਕਿਸੇ ਨਜਾਇਜ਼ ਸੰਬੰਧ ਸੀਗੇ ਕਿਸੇ ਨਾਲ, ਉਹ ਵੀ ਪ੍ਰੂਫ ਹੈਗੇ ਇਹਨਾਂ ਕੋਲ।
ਕੋਈ ਨਹੀਂ, ਜਦੋਂ ਇਨਕੁਆਰੀ ਜਦੋਂ ਉਹਨਾਂ ਨੂੰ ਉਹ ਹੋਊਗੀ, ਉਹ ਤੋਂ ਬਾਅਦ ਉਦੋਂ ਕੰਸੀਡਰ ਕਰਾਂਗੇ, ਜਦੋਂ ਬੁਲਾਉਣਗੇ ਇਨਕੁਆਰੀ 'ਚ।